ਮੈਂ ਆਪਣੇ ਖੇਤਾਂ ਵਿੱਚ ਕੰਮ ਕਰਦਾ ਪਿਆ ਸੀ। ਜਦੋਂ ਮੈਂ ਦੇਖਿਆ ਤਾਂ ਮੈਂ ਸਿਰਫ ਇਹਨਾਂ ਨੂੰ ਇੰਨਾ ਕਿਹਾ ਕਿ ਆਪਣੀ ਮੋਟਰ ਤੇ ਜਾ ਕੇ ਬੈਠੇ, ਸਾਡੀ ਮੋਟਰ ਤੇ ਬੈਠ ਕੇ ਦਾਰੂ ਪੀਣ ਦੀ ਜ਼ਰੂਰਤ ਨਹੀਂ। ਬਸ ਇੰਨੇ 'ਚ ਇਹ ਗਲੇ ਪੈ ਗਿਆ। ਫਿਰ ਵੀ ਮੈਂ ਇਹਦੇ ਮੂੰਹ ਲੱਗਣ ਤੋਂ ਬਚਦਾ ਰਿਹਾ, ਪਰ ਉਹੀ ਕੰਨਾਂ ਦਾ ਕੱਚਾ ਬੰਦਾ ਕਿੱਥੇ ਟਲਦਾ। ਇਹਨਾਂ ਦੋਹਾਂ ਨੇ ਥੋੜ੍ਹੀ ਜਿਹੀ ਫੂਕ ਦਿੱਤੀ ਇਹਨੂੰ ਤੇ ਮਾਰਨ ਮਰਾਉਣ ਦਾ ਤੇ ਆ ਗਿਆ। ਨਸੀਬੋ ਨੇ ਕਿਹਾ, ਵੇ ਕਿਉਂ ਆਏ ਦਿਨ ਇਹਨਾਂ ਗੱਲਾਂ ਪਿੱਛੇ ਕਲੇਸ਼ ਪਾਉਂਦੇ ਹੋ? ਜੀਤੂ, ਤੂੰ ਹੁਣ ਵਿਆਹਿਆ ਵਰਿਆ ਹੈ, ਇੰਜ ਲੜਦਾ ਝਗੜਦਾ ਚੰਗਾ ਲੱਗਦਾ ਦੱਸ? ਵੀਰੋ ਵੱਲ ਦੇਖਦੇ ਹੋਏ ਨਸੀਬੋ ਨੇ ਸਰਜੀਤ ਨੂੰ ਕਿਹਾ, ਇਹਨਾਂ ਗੱਲਾਂ ਦਾ ਧਿਆਨ ਰੱਖ, ਇਸ ਤਰ੍ਹਾਂ ਰੋਜ਼-ਰੋਜ਼ ਕਲੇਸ਼ ਹੁੰਦੇ ਚੰਗੇ ਨਹੀਂ ਲੱਗਦੇ। ਤੁਸੀਂ ਦੋਵੇਂ ਬੱਚੇ ਤਾਂ ਹੈ ਨਹੀਂ ਜਿਨ੍ਹਾਂ ਨੂੰ ਸਮਝਾਉਣਾ ਪਵੇ। ਬਿਸ਼ਨ ਸਿਉਂ ਨਸੀਬ ਕੌਰ ਦੇ ਗੱਲ ਕਰਦੇ ਕਰਦੇ ਬੋਲ ਪਿਆ, ਹਰਨਾਮ ਕਿਉਂ ਰੋਜ਼ ਕਲੇਸ਼ ਪਾਈ ਰੱਖਦਾ ਹੈ? ਜੇ ਤੈਂ ਇਹੋ ਕੰਮ ਕਰਨਾ ਤਾਂ ਰਹਿਣ ਦੇ ਖੇਤਾਂ ਵਿੱਚ ਆਉਣ ਤੋਂ, ਕੋਈ ਹੋਰ ਹੋਰ ਕਰ ਲੈ, ਹੈ ਨਹੀਂ ਤੇ ਆਹ ਦੋ ਲਫੰਡਰ ਯਾਰਾਂ ਨਾਲ ਬੈਠ ਕੇ ਸਾਰਾ ਦਿਨ ਖੇਤਾਂ ਵਿੱਚ ਬੈਠਾ ਸ਼ਰਾਬ ਪੀਂਦਾ ਰਹਿੰਦਾ ਏ ਤੇ ਲੜਾਈ ਕਰਨ ਦੇ ਬਹਾਨੇ ਬਣਾਉਂਦਾ ਰਹਿੰਦਾ ਹੈ। ਜੇ ਪੀਣੀ ਹੀ ਹੈ ਤੇ ਆਪਣੀ ਮੋਟਰ ਤੇ ਬੈਠ ਕੇ ਪੀ ਲੈ, ਇੰਜ ਦੂਸਰਿਆਂ ਦੀ ਮੋਟਰ ਤੇ ਬੈਠ ਕੇ ਸ਼ਰਾਬ ਪੀਣੀ ਤੇ ਉੱਪਰੋਂ ਕਲੇਸ਼ ਕਰਨਾ ਕਿੱਥੋਂ ਦੀ ਸਮਝਦਾਰੀ ਹੈ? ਇਹਨਾਂ ਲਫੰਡਰਾਂ ਦੀਆਂ ਗੱਲਾਂ ਵਿੱਚ ਆ ਕੇ ਤੂੰ ਕਿਉਂ ਪਿੰਡ ਵਿੱਚ ਮੇਰਾ ਨੱਕ ਵਢਵਾਉਣਾ ਲਿਆ ਹੋਇਆ ਏ? ਓਏ, ਐਦਾਂ ਦੇ ਲੋਕ ਕਿਸੇ ਦੇ ਸਕੇ ਨਹੀਂ ਹੁੰਦੇ, ਇਹ ਤਾਂ ਬਸ ਆਪਣਾ ਮਤਲਬ ਦੇਖਦੇ ਆ। ਕਦੇ ਤਾਂ ਆਪਣੇ ਦਿਮਾਗ ਤੋਂ ਕੰਮ ਲਿਆ ਕਰ, ਇਹਨਾਂ ਪਿੱਛੇ ਲੱਗਣਾ ਛੱਡ ਦੇ। ਪਹਿਲਾਂ ਵੀ ਤੈਨੂੰ ਕਿੰਨੀ ਵਾਰ ਸਮਝਾਇਆ ਹੈ, ਪਰ ਤੇਰੇ ਦਿਮਾਗ ਵਿੱਚ ਤਾਂ ਕੋਈ ਗੱਲ ਹੀ ਨਹੀਂ ਵੜਦੀ। ਚੰਗਾ ਹੋਇਆ ਗੁਰਨਾਮ ਨੂੰ ਮੈਂ ਬਾਹਰ ਭੇਜਤਾ, ਨਹੀਂ ਤਾਂ ਤੇਰੀ ਸੰਗਤ ਵਿੱਚ ਇੱਥੇ ਰਹਿ ਕੇ ਉਹਨੇ ਵੀ ਵਿਗੜ ਜਾਣਾ ਸੀ। ਘੱਟੋ ਘੱਟ ਉਹਦੇ ਵੱਲੋਂ ਤਾਂ ਮੈਨੂੰ ਸ਼ਾਂਤੀ ਹੈ। ਅੱਗਿਓਂ ਹਰਨਾਮ ਬਿਸ਼ਨ ਸਿੰਘ ਨੂੰ ਖਾਣ ਨੂੰ ਪਿਆ, ਓਏ ਬਾਪੂ, ਤੂੰ ਤਾਂ ਚੁੱਪ ਹੀ ਕਰ ਜਾ, ਤੂੰ ਸਾਡੇ ਵਿਚਕਾਰ ਨਾ ਬੋਲ। ਜਦੋਂ ਤਾਈ ਨੇ ਸਾਰਿਆਂ ਸਾਹਮਣੇ ਮੇਰੇ ਥੱਪੜ ਮਾਰਿਆ ਉਦੋਂ ਤਾਂ ਤੇਤੋਂ ਬੋਲਿਆ ਨਹੀਂ ਗਿਆ, ਹੁਣ ਤੂੰ ਵਾਲੀਆਂ ਗੱਲਾਂ ਮਾਰਦਾ ਪਿਆ। ਨਸੀਬੋ ਨੂੰ ਹਰਨਾਮ ਦਾ ਬਿਸ਼ਨ ਸਿੰਘ ਨਾਲ ਇੰਜ ਗੱਲ ਕਰਨਾ ਬਿਲਕੁਲ ਚੰਗਾ ਨਾ ਲੱਗਿਆ। ਭਾਵੇਂ ਉਹ ਸਾਰੇ ਅਲੱਗ ਰਹਿੰਦੇ ਸਨ, ਪਰ ਇੱਕ ਸਮਾਂ ਸੀ ਜਦੋਂ ਉਹਨਾਂ ਨੇ ਇਕੱਠਿਆਂ ਸਮਾਂ ਬਿਤਾਇਆ ਸੀ ਤੇ ਉਹਨਾਂ ਦੇ ਪਰਿਵਾਰ ਵਿੱਚ ਇੱਕ ਦੂਜੇ ਦੇ ਪ੍ਰਤੀ ਕਿੰਨੀ ਹੀ ਇੱਜ਼ਤ ਤੇ ਮਾਣ ਸਤਿਕਾਰ ਸੀ। ਇਹਦੇ ਤੋਂ ਪਹਿਲਾਂ ਨਸੀਬੋ ਕੁਝ ਬੋਲਦੀ, ਮਿੰਦੋ ਨੇ ਅੱਗੇ ਹੋ ਕੇ ਹਰਨਾਮ ਦੇ ਮੂੰਹ ਤੇ ਥੱਪੜ ਮਾਰ ਦਿੱਤਾ ਤੇ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਆਪਣੇ ਬਾਪੂ ਨਾਲ ਇੰਜ ਗੱਲ ਕਰਦੇ ਹੋਏ? ਭੋਰਾ ਤਾਂ ਆਪਣੇ ਤੋਂ ਵੱਡੇ ਹੋਣ ਦਾ ਲਿਹਾਜ਼ ਰੱਖ ਲੈ। ਚੱਲ ਘਰ ਤੂੰ, ਬਾਕੀ ਗੱਲਾਂ ਘਰ ਜਾ ਕੇ ਕਰਦੇ ਹਾਂ। ਲੋਕਾਂ ਸਾਹਮਣੇ ਸਾਡਾ ਤਮਾਸ਼ਾ ਬਣਾ ਕੇ ਰੱਖਿਆ ਹੋਇਆ ਹੈ। ਮਿੰਦੋ ਨੇ ਹਰਨਾਮ ਦੀ ਬਾਂਹ ਫੜੀ ਤੇ ਉਸ ਨੂੰ ਲੈ ਕੇ ਚੱਲ ਪਈ ਤੇ ਉਹਨਾਂ ਦੇ ਪਿੱਛੇ-ਪਿੱਛੇ ਬਿਸ਼ਨ ਸਿਉਂ ਵੀ ਉਹਨਾਂ ਦੇ ਨਾਲ-ਨਾਲ ਤੁਰ ਪਿਆ। ਇਕੱਠੇ ਹੋਏ ਲੋਕ ਵੀ ਆਪਸ ਵਿੱਚ ਘੁਸਰ-ਮੁਸਰ ਕਰਦੇ ਆਪੋ ਆਪਣੇ ਕੰਮਾਂ ਵੱਲ ਹੋ ਗਏ।
ਨਸੀਬੋ ਨੇ ਸਰਜੀਤ ਤੇ ਵੀਰੋ ਨੂੰ ਕਿਹਾ, ਚਲੋ ਤੁਸੀਂ ਵੀ ਹੁਣ ਘਰ ਨੂੰ ਚੱਲੋ। ਸਰਜੀਤ ਬੋਲਿਆ, ਮਾਂ ਮੈਂ ਆਉਂਦਾ, ਤੁਸੀਂ ਚੱਲੋ। ਨਸੀਬੋ ਨੇ ਪੁੱਛਿਆ, ਤੂੰ ਕੀ ਕਰਨਾ ਹੈ ਇੱਥੇ? ਸਰਜੀਤ ਬੋਲਿਆ, ਮਾਂ ਬਸ ਮੈਂ ਪਾਣੀ ਲਾ ਕੇ ਆਇਆ ਖੇਤਾਂ ਨੂੰ, ਜ਼ਿਆਦਾ ਟਾਈਮ ਨਹੀਂ ਲੱਗਣਾ, ਤੁਸੀਂ ਚੱਲੋ, ਬਸ ਮੈਂ ਆਇਆ ਤੁਹਾਡੇ ਪਿੱਛੇ ਪਿੱਛੇ। ਨਸੀਬੋ ਨੇ ਕਿਹਾ, ਠੀਕ ਹੈ, ਛੇਤੀ ਆ ਜਾਈਂ। ਚੱਲ ਵੀਰੋ ਆਪਾਂ ਚੱਲੀਏ। ਦੋਨੋਂ ਸੱਸ ਨੂੰਹ ਘਰ ਵਾਪਸ ਆ ਜਾਂਦੀਆਂ ਹਨ। ਵੀਰੋ ਰਸੋਈ ਵਿੱਚ ਜਾ ਕੇ ਨਸੀਬੋ ਲਈ ਪਾਣੀ ਦਾ ਗਿਲਾਸ ਲੈ ਆਈ ਤੇ ਨਸੀਬੋ ਨੂੰ ਗਿਲਾਸ ਫੜਾ ਦਿੱਤਾ। ਨਸੀਬੋ ਚੁੱਪਚਾਪ ਬੈਠੀ ਪਾਣੀ ਹੀ ਪੀ ਲੈਂਦੀ ਤੇ ਗਿਲਾਸ ਵੀਰੋ ਨੂੰ ਫੜਾ ਦਿੰਦੀ ਹੈ। ਵੀਰੋ ਨੇ ਪੁੱਛਿਆ, ਮੰਮੀ ਜੀ ਮੈਂ ਚਾਹ ਬਣਾਵਾਂ? ਨਾਲ ਇਹ ਵੀ ਆਉਂਦੇ ਹੋਣੇ ਆ ਖੇਤਾਂ ਤੋਂ, ਇਕੱਠੇ ਪੀ ਲੈਣਾ ਤੁਸੀਂ। ਨਸੀਬੋ ਨੇ ਕਿਹਾ, ਹਾਂ ਪੁੱਤ, ਜਾ ਧਰ ਲੈ ਚਾਹ। ਵੀਰੋ ਰਸੋਈ ਵਿੱਚ ਚਾਹ ਬਣਾਉਣ ਚਲੀ ਜਾਂਦੀ ਹੈ। ਇੰਨੇ ਨੂੰ ਕਰਮ ਸਿੰਘ ਵੀ ਘਰ ਆ ਗਿਆ। ਨਸੀਬੋ ਵਿਹੜੇ ਵਿੱਚ ਹੀ ਬੈਠੀ ਸੀ। ਉਹਨੂੰ ਇਕੱਲੇ ਬੈਠਿਆਂ ਦੇਖ ਕਰਮ ਸਿੰਘ ਨੇ ਪੁੱਛਿਆ, ਕੀ ਗੱਲ ਨਸੀਬ ਕੌਰੇ, ਇਕੱਲੀ ਬੈਠੀ ਆਂ, ਸਭ ਸੁੱਖ ਤਾਂ ਹੈ? ਨਸੀਬ ਕੌਰ ਨੇ ਕਰਮ ਸਿੰਘ ਨੂੰ ਖੇਤਾਂ ਵਿੱਚ ਵਾਪਰੀ ਸਾਰੀ ਘਟਨਾ ਦੱਸੀ। ਕਰਮ ਸਿੰਘ ਨੇ ਕਿਹਾ, ਕਿੰਨੀ ਵਾਰ ਤਾਂ ਹੋ ਚੁੱਕਿਆ ਇਹ ਸਭ। ਬਿਸ਼ਨ ਵੀ ਕੁਝ ਨਹੀਂ ਕਹਿੰਦਾ ਹਰਨਾਮ ਨੂੰ। ਉਹਦੀ ਢਿੱਲ ਕਰਕੇ ਹੀ ਅੱਜ ਹਰਨਾਮ ਦੀ ਇੰਨੀ ਹਿੰਮਤ ਵੱਧ ਗਈ ਹੈ ਤੇ ਉਹਦੀ ਖਰਾਬ ਸੰਗਤ ਕਾਰਨ ਹੀ ਉਹ ਅੱਜ ਇਹ ਹਾਲਤ ਹੈ। ਇਹਨਾਂ ਲੋਕਾਂ ਦੀਆਂ ਗੱਲਾਂ ਕਰਕੇ ਹੀ ਤਾਂ ਅੱਜ ਇੱਕ ਸੰਯੁਕਤ ਪਰਿਵਾਰ ਤਿੰਨ ਪਰਿਵਾਰਾਂ ਵਿੱਚ ਵੰਡਿਆ ਗਿਆ। ਆਪਣਾ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਪਰਿਵਾਰ ਹੁੰਦਾ ਸੀ, ਜਦੋਂ ਸਭ ਇਕੱਠੇ ਮਿਲ ਕੇ ਰਹਿੰਦੇ ਸੀ, ਆਪਸ ਵਿੱਚ ਕਿੰਨਾ ਪਿਆਰ ਤੇ ਸਤਿਕਾਰ ਸੀ। ਪਰ ਬਿਸ਼ਨ ਤੇ ਕਰਤਾਰ ਦੋਨੋਂ ਹੀ ਲੋਕਾਂ ਦੀਆਂ ਗੱਲਾਂ ਵਿੱਚ ਆ ਗਏ। ਉਹ ਲੋਕ ਜੋ ਸਾਡੇ ਇੱਕ ਪਰਿਵਾਰ ਨੂੰ ਦੇਖ ਕੇ ਜਲਦੇ ਸਨ, ਆਖਿਰ ਉਹਨਾਂ ਨੇ ਸਾਡੇ ਏਡੇ ਵੱਡੇ ਪਰਿਵਾਰ ਵਿੱਚ ਫੁੱਟ ਪਾ ਦਿੱਤੀ ਸੀ। ਸਭ ਪਿਆਰ ਵਿਸ਼ਵਾਸ ਬਿਖਰ ਕੇ ਰਹਿ ਗਿਆ। ਦੋਨੋਂ ਭਾਈ ਮੈਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਣ ਲੱਗੇ। ਇੰਨੇ ਨੂੰ ਵੀਰੋ ਚਾਹ ਲੈ ਕੇ ਆਈ ਤੇ ਉਧਰੋਂ ਸਰਜੀਤ ਵੀ ਖੇਤਾਂ ਵਿੱਚੋਂ ਵਾਪਸ ਆ ਘਰ ਮੁੜ ਆਇਆ ਤੇ ਹੱਥ ਮੂੰਹ ਧੋ ਕੇ ਆਪਣੇ ਮਾਤਾ-ਪਿਤਾ ਕੋਲ ਆ ਕੇ ਬੈਠ ਗਿਆ। ਵੀਰੋ ਨੇ ਉਸ ਨੂੰ ਚਾਹ ਦਿੱਤੀ ਤੇ ਗਲਾਸ ਫੜਾਇਆ। ਥੋੜ੍ਹੀ ਦੇਰ ਬਾਅਦ ਵੀਰੋ ਨੇ ਕਰਮ ਸਿੰਘ ਨੂੰ ਪੁੱਛਿਆ, ਬਾਪੂ ਜੀ ਅੱਜ ਮੈਂ ਸਭ ਸੱਚ ਜਾਣਨਾ ਚਾਹੁੰਦੀ ਹਾਂ, ਆਖਿਰ ਸਾਡਾ ਪਰਿਵਾਰ ਕਿਉਂ ਬਿਖਰ ਗਿਆ ਸੀ? ਜਦ ਕਿ ਤੁਹਾਡੀਆਂ ਗੱਲਾਂ ਤੋਂ ਲੱਗਦਾ ਏ ਕਿ ਇਸ ਪਰਿਵਾਰ ਵਿੱਚ ਕਿੰਨਾ ਪਿਆਰ ਸੀ, ਫਿਰ ਇਹੋ ਜਿਹੀ ਕਿਹੜੀ ਗੱਲ ਹੋ ਗਈ ਜੋ ਇਸ ਪਰਿਵਾਰ ਦੇ ਟੁੱਟਣ ਦਾ ਕਾਰਨ ਬਣ ਗਈ? ਵੀਰੋ ਨੇ ਕਿਹਾ, ਬਾਪੂ ਜੀ ਮੈਂ ਪਹਿਲਾਂ ਵੀ ਇੱਕ ਦਿਨ ਮੰਮੀ ਜੀ ਨੂੰ ਇਸ ਬਾਰੇ ਪੁੱਛਿਆ ਸੀ, ਪਰ ਉਹ ਬਹੁਤ ਜ਼ਿਆਦਾ ਭਾਵੁਕ ਹੋ ਗਏ, ਇਸ ਲਈ ਮੇਰ ਮੈਂ ਦੁਬਾਰਾ ਕਦੇ ਉਹਨਾਂ ਤੋਂ ਇਸ ਬਾਰੇ ਨਹੀਂ ਪੁੱਛਿਆ। ਪਰ ਅੱਜ ਮੈਂ ਸੱਚ ਜਾਣਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਸਭ ਸੱਚ-ਸੱਚ ਦੱਸੋ। ਮੈਂ ਵੀ ਤਾਂ ਹੁਣ ਇਸ ਪਰਿਵਾਰ ਦਾ ਹਿੱਸਾ ਹਾਂ, ਕੀ ਮੈਨੂੰ ਇਹ ਜਾਣਨ ਦਾ ਹੱਕ ਹੈ ਨਹੀਂ?
ਕਰਮ ਸਿਉਂ ਨੇ ਕਿਹਾ, ਹਾਂ ਹਾਂ ਪੁੱਤਰ ਜੀ, ਤੁਹਾਨੂੰ ਵੀ ਸਭ ਜਾਣਨ ਦਾ ਹੱਕ ਹੈ। ਇਸ ਵਿੱਚ ਲੁਕਾਉਣ ਵਾਲੀ ਕਿਹੜੀ ਗੱਲ ਹੈ? ਸਾਰਾ ਪਿੰਡ ਜਾਣਦਾ ਹੈ। ਇੱਕ ਸਮਾਂ ਸੀ ਪੁੱਤਰ, ਜਦ ਅਸੀਂ ਤਿੰਨੋਂ ਭਰਾ ਇੱਕ ਦੂਜੇ ਲਈ ਜਾਨ ਦੇਣ ਨੂੰ ਤਿਆਰ ਰਹਿੰਦੇ ਸਨ ਤੇ ਇੱਕ ਹੀ ਪਰਿਵਾਰ ਵਿੱਚ ਇਕੱਠੇ ਮਿਲ ਕੇ ਰਹਿੰਦੇ ਸਨ। ਸਾਡੇ ਤਿੰਨ ਭਰਾਵਾਂ ਵਿੱਚ ਬਹੁਤ ਪਿਆਰ ਸੀ। ਫਿਰ ਮੇਰਾ ਵਿਆਹ ਤੇਰੀ ਮੰਮੀ ਨਾਲ ਹੋਇਆ ਤੇ ਇਹਦੇ ਆਉਣ ਨਾਲ ਸਾਡੇ ਘਰ ਵਿੱਚ ਹੋਰ ਖੁਸ਼ੀਆਂ ਆ ਗਈਆਂ। ਇਹਨੇ ਵੀ ਸਾਰੇ ਘਰ ਨੂੰ ਇੱਕ ਇੱਕ ਕਰਕੇ ਰੱਖਿਆ ਤੇ ਬੜੇ ਪਿਆਰ ਨਾਲ ਸਾਨੂੰ ਸਾਰਿਆਂ ਨੂੰ ਸੰਭਾਲਿਆ। ਜਦੋਂ ਮੇਰੀ ਮਾਤਾ ਜੀ ਵੀ ਢਿੱਲੇ ਹੋ ਗਏ ਸਨ ਤਾਂ ਸਾਰੀ ਜ਼ਿੰਮੇਵਾਰੀ ਨਸੀਬ ਤੇ ਤੇ ਪੈ ਗਈ। ਉਦੋਂ ਮੇਰੇ ਭਰਾ ਬਿਸ਼ਨ ਤੇ ਕਰਤਾਰ ਦੋਨੋਂ ਛੋਟੇ ਸਨ। ਨਸੀਬ ਕੌਰ ਨੇ ਮਾਂ ਬਣ ਕੇ ਦੋਹਾਂ ਦਾ ਖਿਆਲ ਰੱਖਿਆ, ਕਦੇ ਵੀ ਆਪਣੇ ਮੱਥੇ ਤੇ ਵੱਟ ਨਾ ਪਾਇਆ, ਬਲਕਿ ਹਰ ਰਿਸ਼ਤਾ ਦਿਲੋਂ ਨਿਭਾਇਆ। ਕਦੇ ਆਪਣੇ ਬੱਚੇ ਦੀ ਚਾਹ ਹੀ ਨਹੀਂ ਰੱਖੀ। ਫਿਰ ਮਾਤਾ ਜੀ ਦੇ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਨਸੀਬ ਨੇ ਬਿਸ਼ਨ ਤੇ ਕਰਤਾਰ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਮੈਨੂੰ ਯਾਦ ਹੈ, ਜਦੋਂ ਸਾਡੇ ਘਰ ਸੁਰਜੀਤ ਦਾ ਜਨਮ ਹੋਇਆ, ਉਸ ਵੇਲੇ ਕਰਤਾਰ ਕਾਲਜ ਪੜ੍ਹਦਾ ਸੀ। ਉਦੋਂ ਸਾਡੇ ਵਿਆਹ ਨੂੰ ਦਸ ਸਾਲ ਹੋ ਗਏ ਸਨ। ਮੈਂ ਤੇ ਬਿਸ਼ਨਾ ਦੋਨੋਂ ਖੇਤੀਬਾੜੀ ਦਾ ਕੰਮ ਕਰ ਦੇਖਦੇ ਸੀ ਤੇ ਕਰਤਾਰ ਹੀ ਸੀ ਜੋ ਕਾਲਜ ਤੋਂ ਆ ਕੇ ਘਰ ਰਹਿੰਦਾ ਸੀ। ਇਸ ਕਰਕੇ ਸਰਜੀਤ ਉਸਦਾ ਬਹੁਤ ਜ਼ਿਆਦਾ ਲਾਡਲਾ ਸੀ। ਉਹੀ ਸਰਜੀਤ ਨੂੰ ਘੁਮਾਉਂਦਾ ਫਿਰਾਉਂਦਾ ਰਹਿੰਦਾ ਸੀ। ਬਸ ਇਹੋ ਸਾਡੇ ਪਰਿਵਾਰ ਦਾ ਪਿਆਰ ਲੋਕਾਂ ਤੋਂ ਜਰਿਆ ਨਹੀਂ ਗਿਆ। ਪਤਾ ਨਹੀਂ ਉਹਨਾਂ ਨੇ ਕਰਤਾਰ ਦੇ ਦਿਮਾਗ ਵਿੱਚ ਸਾਡੇ ਪ੍ਰਤੀ ਕੀ ਕੀ ਭਰ ਦਿੱਤਾ ਤੇ ਕਰਤਾਰ ਨੇ ਬਿਸ਼ਨ ਸਿਉਂ ਦੇ ਦਿਮਾਗ ਵਿੱਚ। ਹੌਲੀ ਹੌਲੀ ਸ਼ੱਕ ਦਾ ਬੀਜਿਆ ਗਿਆ ਬੀਜ ਕਦੋਂ ਵੱਡਾ ਹੋ ਗਿਆ ਸਾਨੂੰ ਪਤਾ ਹੀ ਨਾ ਲੱਗਿਆ ਤੇ ਸਾਡਾ ਪਰਿਵਾਰ ਖੇਰੂ ਖੇਰੂ ਹੋ ਗਿਆ। ਉਸ ਸਮੇਂ ਅਸੀਂ ਦੋਵਾਂ ਨੇ ਬਹੁਤ ਕੋਸ਼ਿਸ਼ ਕੀਤੀ ਆਪਣੇ ਪਰਿਵਾਰ ਨੂੰ ਬਿਖਰਨ ਤੋਂ ਬਚਾਉਣ ਲਈ, ਪਰ ਸਮੇਂ ਅੱਗੇ ਕਿਸ ਦਾ ਜ਼ੋਰ ਚੱਲਦਾ? ਜੋ ਹੋਣਾ ਹੁੰਦਾ ਉਹ ਤਾਂ ਹੋ ਕੇ ਹੀ ਰਹਿੰਦਾ ਹੈ। ਕਰਮ ਸਿੰਘ ਨੇ ਇੱਕ ਇੱਕ ਕਰਕੇ ਪਰਿਵਾਰ ਵਿੱਚ ਘਟੀਆਂ ਘਟਨਾਵਾਂ ਵੀਰੋ ਨੂੰ ਦੱਸ ਦਿੱਤੀਆਂ ਤੇ ਵੀਰੋ ਨੂੰ ਪਰਿਵਾਰ ਦੇ ਟੁੱਟਣ ਦਾ ਕਾਰਨ ਪਤਾ ਲੱਗਿਆ। ਵੀਰੋ ਚੰਗੀ ਤਰ੍ਹਾਂ ਜਾਣ ਗਈ ਸੀ ਕਿ ਪਰਿਵਾਰ ਦੇ ਟੁੱਟਣ ਦਾ ਕਾਰਨ ਸਿਰਫ ਇੱਕ ਪਰਿਵਾਰ ਦੀ ਖੁਸ਼ੀ ਤੇ ਪਰਿਵਾਰ ਨੂੰ ਪਿਆਰ ਨਾਲ ਵਿੱਚ ਦੇਖ ਕੇ ਸੜਨ ਵਾਲੇ ਲੋਕ ਹੀ ਸਨ, ਜਿਨ੍ਹਾਂ ਨੇ ਇਸ ਪਰਿਵਾਰ ਵਿੱਚ ਫੁੱਟ ਪਾ ਦਿੱਤੀ ਸੀ। ਇੰਨੇ ਨੂੰ ਘਰ ਦੇਖ ਕੇ ਗੇਟ ਦਾ ਕੁੰਡਾ ਖੜਕਿਆ ਤਾਂ ਸੁਰਜੀਤ ਕੁੰਡਾ ਖੋਲ੍ਹਣ ਲਈ ਉੱਠਿਆ। ਜੇ ਉਹ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਪਿੰਡ ਦੀ ਇੱਕ ਬਜ਼ੁਰਗ ਔਰਤ ਬੀਬੀ ਬਚਨੀ ਖੜ੍ਹੀ ਸੀ। ਸੁਰਜੀਤ ਨੇ ਪੈਰੀਂ ਹੱਥ ਲਗਾ ਕੇ ਮੱਥਾ ਟੇਕਿਆ ਤੇ ਅੰਦਰ ਲੈ ਆਇਆ। ਨਸੀਬ ਕੌਰ ਨੇ, ਵੀਰੋ ਨੇ ਵੀ ਬੀਬੀ ਨੂੰ ਪੈਰੀਂ ਮੱਥਾ ਟੇਕਿਆ ਤੇ ਫਿਰ ਕਰਮ ਸਿਉਂ ਨੇ। ਬੀਬੀ ਬਚਨੀ ਨੇ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਵਿਹੜੇ ਵਿੱਚ ਹੀ ਡਾਹੇ ਮੰਜੇ ਉੱਪਰ ਬੈਠ ਗਈ।
ਕਰਮ ਸਿਉਂ ਬੋਲਿਆ, ਧੰਨ ਭਾਗ ਬੀਬੀ ਜੀ ਜੋ ਤੁਸੀਂ ਸਾਡੇ ਘਰੇ ਆਏ। ਹੁਣ ਬਹੁਤ ਸਮੇਂ ਤੋਂ ਤੁਸੀਂ ਦਿਖੇ ਹੀ ਨਹੀਂ, ਕਿੱਧਰ ਚਲੇ ਗਏ ਸੀ? ਜੀਤੋ ਦੇ ਵਿਆਹ ਤੇ ਵੀ ਨਹੀਂ ਆਏ, ਕੀ ਗੱਲ? ਬੀਬੀ ਬਚਨੀ ਬੋਲੀ, ਦੱਸਦੀ ਆਂ ਪੁੱਤ, ਆ ਨੌ ਰਾਣੀ ਨੂੰ ਹੀ ਦੇਖਣ ਆਈ ਆਂ। ਜਿਵੇਂ ਹੀ ਮੈਨੂੰ ਪਤਾ ਲੱਗਿਆ ਬਈ ਜੀਤੂ ਦਾ ਵਿਆਹ ਹੋ ਗਿਆ, ਮੈਥੋਂ ਰਿਹਾ ਨਹੀਂ ਨਾ ਗਿਆ, ਇਸੇ ਲਈ ਉਨੀ ਪੈਰੀ ਚਲੀ ਆਈ। ਵੀਰੋ ਵੱਲ ਦੇਖ ਕੇ ਬੀਬੀ ਬਚਨੀ ਬੋਲੀ, ਨੀ ਨਸੀਬੋ, ਨੌਂ ਤਾਂ ਤੇਰੀ ਸੁੱਖ ਨਾਲ ਬਥੇਰੀ ਸੋਹਣੀ ਆ, ਜਮਾਂ ਚੰਨ ਦਾ ਟੁਕੜਾ, ਰੱਬ ਬੁਰੀ ਨਜ਼ਰਾਂ ਤੋਂ ਬਚਾਵੇ। ਆ ਪੁੱਤ ਬੈਠ ਮੇਰੇ ਕੋਲ, ਬੀਬੀ ਨੇ ਵੀਰੋ ਨੂੰ ਕਿਹਾ। ਵੀਰੋ ਨਸੀਬੋ ਵੱਲ ਦੇਖਣ ਲੱਗੀ ਤਾਂ ਨਸੀਬੋ ਨੇ ਬੈਠਣ ਦਾ ਇਸ਼ਾਰਾ ਕਰ ਦਿੱਤਾ। ਬੀਬੀ ਬਚਨੀ ਬੋਲੀ, ਕੀ ਗੱਲ ਤੁਸੀਂ ਸਾਰਿਆਂ ਨੇ ਬੜੀ ਚੁੱਪ ਵੱਟੀ ਐ, ਸਭ ਖੈਰੀਅਤ ਤਾਂ ਹੈ? ਪਤਾ ਲੱਗਾ ਮੈਨੂੰ ਅੱਜ ਦੀ ਲੜਾਈ ਦਾ ਵੀ, ਅਲੱਗ ਹੋ ਕੇ ਵੀ ਚੈਨ ਨਾਲ ਨਹੀਂ ਰਹਿ ਸਕਦੇ ਸਾਰੇ। ਕੀ ਕਰੀਏ ਬੀਬੀ, ਤੁਹਾਡੇ ਤੋਂ ਕਿਹੜਾ ਕੁਝ ਲੁਕਿਆ, ਤੁਹਾਨੂੰ ਤਾਂ ਸਭ ਪਤਾ ਹੀ ਹੈ। ਕਰਮ ਸਿੰਘ ਬੋਲਿਆ, ਸਾਡੀ ਬੀਬੀ ਤੁਸੀਂ ਖਾਸ ਸਹੇਲੀ ਹੋ, ਉਹਨਾਂ ਦੇ ਹੁੰਦਿਆਂ ਤੁਸੀਂ ਜਦੋਂ ਆਉਂਦੇ ਸੀ ਤਾਂ ਬੀਬੀ ਤੁਹਾਨੂੰ ਦੇਖ ਕਿੰਨੇ ਖੁਸ਼ ਹੋ ਜਾਂਦੇ ਸੀ ਤੇ ਸਾਨੂੰ ਕਹਿਣਾ, ਨਿਆਣਿਓ ਲੈ ਤੁਹਾਡੀ ਮਾਸੀ ਆ ਗਈ। ਮੇਰੀ ਤਾਂ ਰੂਹ ਹੀ ਖੁਸ਼ ਹੋ ਗਈ। ਕਿੰਨਾ ਪਿਆਰ ਕਰਦੇ ਸੀ ਉਹ ਤੁਹਾਨੂੰ। ਆਪਣੇ ਆਖਰੀ ਸਮੇਂ ਵੀ ਉਹ ਸਾਨੂੰ ਇਹੋ ਕਹਿ ਕੇ ਗਏ ਸੀ, ਪੁੱਤਰੋ ਜਦੋਂ ਵੀ ਮੇਰੀ ਕਮੀ ਮਹਿਸੂਸ ਹੋਵੇ ਜਾਂ ਯਾਦ ਆਵੇ ਤਾਂ ਤੁਹਾਨੂੰ ਆਪਣੇ ਕੋਲ ਬੁਲਾ ਲੈਣਾ। ਬੀਬੀ ਦੇ ਜਾਣ ਤੋਂ ਬਾਅਦ ਤੁਸੀਂ ਆਉਂਦੇ ਵੀ ਰਹੇ ਤੇ ਸਾਡੇ ਕੋਲ, ਸਾਨੂੰ ਤਾਂ ਤੁਹਾਡੇ ਵਿੱਚੋਂ ਆਪਣੀ ਬੀਬੀ ਦਿਸਦੀ ਹੈ ਤੇ ਅੱਜ ਵੀ ਤੁਸੀਂ ਇੱਥੇ ਆ ਕੇ ਸਾਡਾ ਮਨ ਹਲਕਾ ਕਰ ਦਿੱਤਾ। ਦਰਅਸਲ ਅਸੀਂ ਵੀਰੋ ਨੂੰ ਆਪਣੇ ਪਰਿਵਾਰ ਦੇ ਅੱਡ ਹੋਣ ਬਾਰੇ ਹੀ ਦੱਸਦੇ ਪਏ ਸੀਗੇ, ਇਸ ਲਈ ਮਨ ਭਰਿਆ ਪਿਆ ਸੀ। ਕਰਮ ਸਿਉਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਲੈ ਪੁੱਤ, ਮੈਂ ਕਿਉਂ ਨਹੀਂ ਆਉਂਦੀ? ਜੇ ਕਰਮੀ ਦੇ ਬੱਚਿਆਂ ਨੂੰ ਮੇਰੀ ਜ਼ਰੂਰਤ ਹੈ ਤਾਂ ਮੈਂ ਤਾਂ ਆਉਣਾ ਹੀ ਸੀ। ਉਹ ਪਰਮਾਤਮਾ ਆਪਣੇ ਆਪ ਸਭ ਰਾਹ ਬਣਾ ਦਿੰਦਾ। ਚੱਲ ਚੁੱਪ ਕਰ ਜਾ, ਕਿਵੇਂ ਨਿਆਣਿਆਂ ਵਾਂਗੂ ਰੋ ਰਿਹਾ। ਕਰਮੀ ਦੀ ਆਤਮਾ ਵੀ ਦੁਖੀ ਹੋਊ, ਫਿਰ ਮੈਨੂੰ ਹੀ ਗੁੱਸਾ ਕਰੂ ਕਿ ਮੇਰੇ ਹੁੰਦਿਆਂ ਉਹਦੇ ਪੁੱਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਬੀਬੀ ਬਚਨੀ ਬੋਲੀ, ਆਪਣੇ ਨਾਂ ਤੇ ਹੀ ਤਾਂ ਕਰਮੀ ਨੇ ਤੇਰਾ ਨਾਮ ਰੱਖਿਆ ਸੀ ਕਰਮ। ਆਪਣੇ ਤਿੰਨਾਂ ਪੁੱਤਰਾਂ ਚੋਂ ਸਾਰਿਆਂ ਤੋਂ ਜ਼ਿਆਦਾ ਮੋਹ ਸੀ ਉਹਦੇ ਨਾਲ ਤੇਰਾ। ਭਾਵੇਂ ਉਹ ਕਦੇ ਜਤਾਉਂਦੀ ਨਹੀਂ ਸੀ, ਪਰ ਤੇਰੇ ਨਾਲ ਬਹੁਤ ਪਿਆਰ ਕਰਦੀ ਸੀ। ਜਦੋਂ ਵੀ ਮੈਨੂੰ ਮਿਲਦੀ ਇਹੋ ਕਹਿੰਦੀ ਕਿ ਬਚਨੀਏ, ਮੇਰਾ ਕਰਮ ਦਿਲ ਦਾ ਬਹੁਤ ਸਾਫ਼ ਹੈ, ਕਦੇ ਕਿਸੇ ਲਈ ਆਪਣੇ ਦਿਲ ਵਿੱਚ ਮੈਲ ਨਹੀਂ ਰੱਖਦਾ ਤੇ ਆਪਣੇ ਭਰਾਵਾਂ ਲਈ ਤਾਂ ਆਪਣੀ ਜਾਨ ਵੀ ਦੇ ਸਕਦਾ ਹੈ। ਬਸ ਉਸ ਪਰਮਾਤਮਾ ਨੇ ਉਹਨੂੰ ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀਣ ਨਹੀਂ ਦਿੱਤੀ। ਛੋਟੀ ਉਮਰ ਵਿੱਚ ਹੀ ਉਹਦੇ ਪਿਓ ਦਾ ਸਾਇਆ ਉਹਦੇ ਸਿਰ ਤੋਂ ਚੁੱਕ ਲਿਆ ਤੇ ਨਿੱਕੀ ਉਮਰ ਵਿੱਚ ਹੀ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਆਣ ਪਈਆਂ। ਉਹ ਆਪਣੇ ਭਰਾਵਾਂ ਲਈ ਵੱਡਾ ਭਰਾ ਤੇ ਪਿਓ ਬਣ ਗਿਆ।
ਹੁਣ ਉਹ ਆਪਣੇ ਲਈ ਤਾਂ ਜਿਉਣਾ ਭੁੱਲ ਗਿਆ। ਉਹਨੂੰ ਬਸ ਹਰ ਵੇਲੇ ਤੇਰੀ ਫਿਕਰ ਲੱਗੀ ਰਹਿੰਦੀ ਸੀ ਪੁੱਤ। ਬੀਬੀ ਬਚਨੀ ਬੋਲਦੀ ਗਈ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।